ਉਹ ਜਿੱਦੜੀ ਮਰਚਾ ਚਾਹੇ ਸਿੱਧੀ ਬੀਜੇਪੀ ਨੂੰ ਪਹੁੰਚਾਏ ਇਹਨਾਂ ਨੂੰ ਪਾਉ ਤਾਂ ਜਾਣੀ ਉੱਥੀ ਐ ਕਿਹਦੇ ਨੂੰ ਪਾਉਗੇ ਉੱਤੋਂ ਸਮਝਾਉਂਦਾ ਲੋਕਾਂ ਨੂੰ ਲੜਾ ਅੰਦਰੋਂ ਇਕੱਠੇ ਹੀ ਐ ਪਤਾ ਸੀ ਵੀ ਲੋਕਾਂ ਨੇ ਪਿੰਦ ਤੇ ਨਹੀਂ ਪੜਨਦੇ ਨੇ ਤਾਂ ਸਮਝਾਉਂਦਾ ਨਹੀਂ ਕੀਤਾ ਮੁਰਖ ਵੋਟਾਂ ਦੇ ਬਾਅਦ ਇਕੱਠੇ ਹੋ ਜਾਣਗੇ ਇਹੇ ਕਰਕੇ ਤਾਂ ਮਲੂਕੇ ਨੂੰ ਉਧਰ ਭੇਜੀ ਵੀ ਜੇ ਸਰੂਪ ਖੜਾ ਹੋ ਗਿਆ ਬਰੰਡੇ ਵਾਲਾ ਉਹ ਹਿੰਦੂ ਚਿਹਰਾ ਬੀਜੇਪੀ ਦੀ ਵੋਟ ਵੱਧ ਤੋੜੂਗਾ ਇਹਨੂੰ ਖੜੀ ਕਰੋ ਉਧਰ ਭੇਜ ਕੇ ਇਹੇ ਕਰਕੇ ਜੀਤਿਮਨ ਦਰਲਿਆ ਨੂੰ ਸਮਝਾਉਂਤੇ ਚ ਇਹ ਬਢੰਡਾ ਸੀੜ ਦਾ ਸਮਝੌਤਾ ਪਹਿਲਾਂ ਕੈਪਟਨ ਨਾ ਹੁੰਦਾ ਰਹਿਟਾਲੇ ਦੇ ਬਢੰਡੇ ਦਾ ਹੁਣ ਇਹਨਾਂ ਦਾ ਆਏ ਹੋਇਆ ਅਖੀਰ ਤੇ ਜਾ ਕੇ ਬੀਬਾ ਜੀ ਆਪਣਾ ਐਲਾਨ ਕੀਤਾ ਮੈਂ ਖੜੀ ਐ ਸਾਰੀਆਂ ਗੋਟੀਆਂ ਗੁੱਟੀਆਂ ਫਿਰਟ ਕਰ ਲਿਆ ਸਿਰ ਉੱਤੇ ਕਰ ਲੇ ਪਰ ਸਾਡੇ ਹਲੇ ਵੀ ਕਹੀ ਜਾਂਦੇ ਆ ਅਸੀਂ ਪੰਥ ਨੂੰ ਵੋਟ ਪਾਵਾਂਗੇ ਤੱਕੜੀ ਪੰਥ ਵਾਲੀ ਐ ਪੰਥ ਪਤਾ ਨਹੀਂ ਕਿਹੜਾ ਉਹਦਾ ਸਮਝ ਨਹੀਂ ਲੱਗਦੀ ਹੁਣ ਕਿਤੇ ਰੰਗ ਪੈਂਦੀ ਨਹੀਂ ਉਹ ਨਹੀਂ ਸਾਡੇ ਤਾਂ ਪੈਂਦੀ ਨਹੀਂ ਆਹ ਕੈਮੀਕਲ ਜਿਹੜਾ ਜਗਾ ਗਰੀਬੂ ਰੁਪਏ ਦਾ ਸਭ ਬਾਗ ਉਸ ਜਿਆਦਾ ਜਿਹੜਾ ਕਾਨੇ ਸ਼ਿੱਕਾ ਕਰਦੇ ਉਹ ਤਾਂ ਵਰਤਾਰਤੀ ਨੂੰ ਮਾਂ ਮੰਨਦੇ ਸੀ ਨਾ ਰਾਹੀ ਪਾਂਦੀ ਦਾ ਹਾਲੀ ਪਾਲੀ ਦਾ ਚਿੜੀ ਜਨੌਰ ਦਾ ਸਭ ਦਾ ਧਰਤੀ ਨੂੰ ਮੱਥਾ ਟੇਕਦੇ ਸੀ ਉੱਤੋਂ ਹੁਣ ਕਿੱਥੇ ਗਈਆਂ ਗੱਲਾਂ ਹੁਣ ਥੋੜੇ ਨਿੰਮ ਕੇਵੇਂ ਸੁੱਕੇ ਸੋਲ ਲੋ ਕੈਮੀਕਲ ਛਿੜਕ ਦਿੰਦੇ ਆ ਬਾਈ ਆ ਦਵਾਈ ਦੇ ਵਿੱਚ ਮੀਂਹ ਪਈ ਅੰਦਰ ਕਹਿੰਦੇ ਕਣੀ ਡਿੱਗੀ ਹੜ ਆ ਗਿਆ ਉੱਥੇ ਚੀਨ ਨੇ ਸੂਰਜੀ ਆਪਣਾ ਚੜ ਲਿਆ ਨਾ ਨਿੰਮ ਕਿਉਂ ਸੋਚਣ ਵਾਲੀ ਗੱਲ ਆ ਨਿੰਮ ਦੁਨੀਆ ਦਾ ਸਭ ਤੋਂ ਵੱਡਾ ਤੌਣਕ ਆ ਦਵਾਈ ਹੈ ਇੰਨੀ ਮਰਦੀ ਜਰੀਲੀ ਹਵਾ ਵੇਚਦੀ ਨਾ ਕਿ ਇਹ ਸਾਫ਼ ਹੋ ਜੂ ਜਪਾਨ ਨੇ ਕਈ ਸਾਲ ਪਹਿਲਾਂ ਭਾਰਤ ਨੂੰ ਕਈ ਅਰਬਾਂ ਰੁਪਈਆ ਦਿੱਤਾ ਵੀ ਨਿੰਮ ਲਾਓ ਇੱਥੇ ਰੱਖਤਾ ਕਿ ਤੋ ਹਵਾ ਆ ਕੇ ਸਾਫ਼ ਉੱਥੇ ਜਾਵੇ ਆਪਣੇ ਫੋੜਾ ਫਿਣਸੀ ਹੁੰਦਾ ਸੀਗਾ ਆਪਾਂ ਨਿੰਮ ਦੇ ਪੱਤੇ ਕਿਉਂ ਬੰਦ ਦੇ ਵਾਲ ਕੇ ਆਪਣੇ ਸੋਜਾ ਆਉਂਦਾ ਕਿ ਮੋਚ ਆ ਜਾਂਦੀ ਗਿੱਟੇ ਗੋਡੇ ਨੂੰ ਆਪਾਂ ਨਿੰਮ ਦੀ ਟਗੋਰ ਕਿਉਂ ਕਰਦੇ ਵਾਲ ਕੇ ਆਪਾਂ ਘੋਟਨਾ ਵਰਤਦੇ ਆਂ ਤਾਲੀ ਕਿਕਰ ਤੂਤ ਕਿਉਂ ਨਹੀਂ ਵਰਤਦੇ ਨਿੰਮ ਕਿਉਂ ਵਰਤਦੇ ਆਂ ਹੁਣ ਇਹਨੂੰ ਵੀ ਕਈ ਮੁਖਾਲ ਮਾਨਦੇ ਵੀ ਨਹੀਂ ਲੈਂ ਐਵੇਂ ਹੀ ਮਰ ਜਾਂਦਾ ਇਹਦਾ ਠੜੜਾ ਸੁੱਕ ਕੇ ਤਾਂ ਐ ਸੁੱਕ ਗਏ ਸੋ ਇਹ ਇਹ ਜਿਹੜੀ ਹਨ ਨਿਊ ਬਲਡ ਆਰਡਰ ਦੀਆਂ ਨੀਤੀਆਂ ਨੇ ਵੀ ਕਿਵੇਂ ਪੂਰੀ ਦੁਨੀਆ ਕੋਰੋਨਾ ਆਇਆ ਆਇਆ ਥੋੜੀ ਲਿਆਂਦਾ ਗਿਆ ਸੋਦੇ ਡਰਾ ਕੇ ਟਿਕਟ ਠੋਕਤੇ ਉਹ ਅਸੀਂ ਉਦੋਂ ਵੀ ਪਟੇ ਸੀ ਕੋਰੋਨੇ ਵੇਲੇ ਵੀ ਨਾ ਟੀਕੇ ਲਵਾਓ ਨਾ ਟੀਕੇ ਲਵਾਓ ਅਮਰ ਸਿੰਘ ਜਿਆ ਡਾਕਟਰ ਹੋਇਆ ਪਿੱਛੇ ਜਿਹੜੀ ਮੌਤ ਹੋਈ ਹੈ ਉਹਦੇ ਪਰਚਾ ਦੇਦਾ ਸਰਕਾਰ ਨੇ ਚਾਰ ਪੰਜ ਪਰਚੇ ਦਿੱਤੇ ਉਹਤੇ ਵੀ ਲੋਕਾਂ ਨੂੰ ਗਮਰਾਹ ਕਰਦਾ ਉਹਨੇ ਵੀ ਕਿਹਾ ਸੀ ਵੀ ਜਿਹੜੀ ਵੈਕਸੀਨ ਲਾ ਰਹੇ ਆ ਇਹ ਵਾਇਰਸ ਤੁਹਾਡੇ ਅੰਦਰ ਛੱਡ ਦੇਣਗੇ ਅੱਜ 20 30 ਸਾਲ ਦੇ ਮੁੰਡਿਆਂ ਟੈਗ ਨਾਲ ਮੌਤ ਹੋ ਜਾਂਦੀ ਆ ਕਿਉਂ ਹੁੰਦੀ ਆ ਉਹ ਕਹਿੰਦੇ ਦੁਨੀਆ ਦੀ ਪਾਪੂਲੇਸ਼ਨ ਆ ਜਿਹੜੀ ਆਬਾਦੀ ਆ ਬਾਹਲੀ ਵਧ ਗਈ ਕੰਟਰੋਲ ਕਰਨੀ ਆ ਘਟਾਉਣੀ ਆ ਬੰਦੇ ਮਾਰ ਦਿਓ ਇਹ ਨੀਤੀਆਂ ਨੇ ਪਰ ਆਪਾਂ ਨੂੰ ਪਤਾ ਕਿੱਥੋਂ ਲੱਗੂ ਲਾਇਬਰੇਰੀ ਹੈਗੀ ਪਿੰਡ 'ਚ ਹੈਂ ਵੜਦੇ ਹੋ ਨਾ ਨਾ ਖੋਲਣੀ ਨੀ ਅਖਬਾਰ ਕਿੰਨੇ ਆਉਂਦੇ ਆ ਹੈਂ